ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਚਮਕੌਰ ਕੋਲੇ ਬਣਾਉਣ ਪਹੁੰਚੇ ਆ ਜੀ। ਅੱਜ ਤੁਹਾਨੂੰ ਟੌਪ ਦਾ ਸ਼ਹਿਰ ਦਾ ਨਗੀਨਾ ਦਿਖਾ ਦਿਆਂਗੇ ਤੇ ਥਣ ਲੇਵਾ ਵੀ ਥੱਬੇ ਦਾ ਦਿਖਾ ਦਿਆਂਗੇ, ਗੱਲਬਾਤ ਸਾਰੀ ਕਰਾ ਦਿਆਂਗੇ ਕਿੰਨੀ ਕੁ ਚੰਗੀ ਹੈ। ਤੇ ਮਗਰ ਵੀ ਫਿਰ ਜਿਹੋ ਜੀ ਮਾਂ ਗੀ ਤੇ ਉਹੋ ਜੀ ਮਗਰ ਧੀ ਵੀ ਚੰਗੀ ਦਿੱਤੀ ਆ, ਵੱਛੀ ਵਧੀਆ ਮਗਰ, ਗੱਲਬਾਤ ਸਾਰੀ ਕਰਾ ਦਿਆਂਗੇ। ਆ ਜਾ ਵੀਰੇ। ਸਤਿ ਸ਼੍ਰੀ ਅਕਾਲ ਬਾਈ ਚਮਕੌਰ।
ਬਾਈ ਜੀ ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਬਹੁਤ ਵਧੀਆ, ਪਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਵੀਰੇ।
ਪਹਿਲਾਂ ਤਾਂ ਨੰਬਰ ਬੋਲ ਦਈਏ।
ਨੰਬਰ 9779475644, ਨਾਂ ਚਮਕੌਰ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਜਦੋਂ ਆਪਣਾ ਧੂਰਕੋਟ ਨੂੰ ਰਾਹ ਕੱਚਿਆਂ ਦਾ ਪੁਲ ਦੇ ਉੱਤੇ ਰਹਿੰਦੇ ਆ ਵੀਰੇ ਆਪਾਂ।
ਓਕੇ ਜੀ।
ਹਾਂਜੀ।
ਤੇ ਚਮਕੌਰ ਅੱਜ ਫਿਰ ਇੱਕੋ ਦਿਖਾਉਣੀ ਆ?
ਹਾਂ, ਇੱਕੋ ਹੀ ਦਿਖਾਉਣਾ, ਪਸ਼ੂ ਤਾਂ ਆਪਣੇ ਸੁੱਖਾਂ ਵਾਲੇ, ਆਪਾਂ ਇੱਕ ਦੇ ਦਿਖਾਉਣੇ ਚੰਗੀ। ਮਗਰ ਵੀ ਬੱਸੀ ਪਲੱਸ ਪੁਆਇੰਟ, ਆਪ ਵੀ ਬੱਸੀ ਹੈ ਤੇ ਮਗਰ ਵੀ ਬੱਸੀ ਨੇ, ਭਲੂਣ ਨੇ ਵੀਰੇ, ਨਾਲ ਲੱਗਵੇਂ ਪਿੰਡੋਂ ਲਈ ਹੈ।
ਓਕੇ।
ਬੱਸੀ 20 ਕਿਲੋ ਦੁੱਧ ਕਢਾਇਆ ਪਹਿਲਾਂ ਨਹੀਂ, ਪਹਿਲੇ ਸੂਈ ਬੱਸੀ, ਐਤਕੀ ਬੱਸੀ ਦਿੱਤੀ ਨੇ।
ਤੇ ਵੱਛੀ ਯਾਰ ਬਹੁਤ ਵਧੀਆ ਟੀਕਾ
ਬਹੁਤ ਚੰਗੀ, ਬਹੁਤ ਚੰਗੀ ਬੱਸੀ ਹੈ ਬਈ ਯਾਰ।
ਤੇ ਬਾਈ ਚਮਕੌਰ ਦੂਜਾ ਸੂਆ ਸੂਪੀ?
ਸੂਆ ਦੂਜਾ ਸੂਆ, ਭਲੂਣ ਨੇ ਵੀਰੇ 20 ਕਿਲੋ ਦੁੱਧ ਕਢਾ, ਨਾਲ ਲੱਗਵੇਂ ਪਿੰਡੋਂ ਲਈ ਹੋਈ ਹੈ ਵੀਰੇ ਪੂਰੀ।
ਤੇ ਰਾਤ ਸੂਈ ਹੈ?
ਰਾਤ ਦੀ ਸੂਈ ਹੈ, ਜੇਰ ਕੰਪਲੀਟ ਆ ਬਾਈ।
ਓਕੇ ਜੀ,
ਉੱਥੇ ਮੈਂ ਜਿਹੜਾ ਜੇਰ ਨਹੀਂ ਪਈ ਉਹਨਾਂ ਮੈਂ ਲੈ ਕੇ ਨਹੀਂ ਆਇਆ ਵੀਰੇ।
ਤੇ ਲੇਵਾ ਲੂਵਾ ਹਨਾ?
ਲੇਵਾ ਤਾਂ ਦੱਸਣ ਦੀ ਲੋੜ ਹੀ ਨਹੀਂ ਨਾ ਬਾਈ ਯਾਰ।
ਪਿਓਰ ਐਰ ਸ਼ਹਿਰ ਆ ਗਈ।
ਹਾਂ, ਪਿਓਰ ਹੈ।
ਖੋਲੋ ਜੀ, ਖੋਲੋ ਜੀ, ਫਿਰ ਤੋਰਾ ਕਰਾ ਦਈਏ ਚਮਕੌਰ ਵੀਰੇ ਚੈੱਕ ਇਹਦਾ।
ਹਾਂ ਬਿਲਕੁਲ ਬਿਲਕੁਲ ਵੀਰੇ ਚਗਾਉਣ।
ਤੇ ਬਾਕੀ ਦੀ ਗੱਲ ਯਾਰ ਡੱਬ ਪ੍ਰਿੰਟ ਬੜਾ ਸੋਹਣਾ ਹਨਾ।
ਬਾਲਾ ਸੋਹਣਾ ਵੀਰੇ ਥਣ ਦੇਖੀ, ਇਦਾਂ ਹਰੇਕ ਦਾ ਲੱਗਦਾ ਨਹੀਂ ਬੈਠਦੇ, ਰੱਬ ਨੇ ਇਹਨੇ ਘੜ ਘੜ ਕੇ ਬਣਾਇਆ ਹੋਇਆ। ਦੇਖੀ ਥਣ ਥੁਣ ਕੈਸਾ ਲੱਗਿਆ ਵੀਰੇ ਯਾਰ।
ਜਮਾ ਬਈ ਜਮਾ।
ਤੇ ਤੋਰਾ ਤੂਰੇ ਪੱਖੋਂ
ਚੰਗੀ ਆ ਗਈ ਜੀ। ਚਮਕੌਰ ਐਤਕੀ ਫਿਰ ਕਿੰਨੇ ਕੁ ਦੁੱਧ ਦੀ ਉਮੀਦ ਆਪਾਂ ਇਹ ਤੋਂ?
ਦੁੱਧ ਦਾ ਰੱਬ 24-25 ਕਿਲੋ ਕੱਢਣ ਦਾ ਹੱਕ ਆ, ਪਰ ਜਿਹੜੇ ਭਰਾ ਆਪ ਤੋਂ ਲੈਣਗੇ ਉਹ ਆਪ ਸਮਝਦਾਰ ਹੁੰਦੇ ਨੇ ਨਾ ਬਈ ਯਾਰ।
ਚਮਕੌਰ ਜੇ ਕੋਈ ਆਊਗਾ ਨਾ ਤਾਂ ਕੱਦ ਕੰਨੂ ਨਾ ਕੋਈ ਲੇਵੇ ਕੰਨੂ, ਕੋਈ ਕਹਿ ਨਹੀਂ ਸਕਦਾ ਹਨਾ।
ਹਾਂ, ਤਿੰਨ ਜਾਲੇਦਾਰ ਬੈਠ ਦੇਖੀ ਯਾਰ ਵੀਰੇ, ਇੱਕ ਬਹੁਤ ਚੰਗਾ ਬੱਚਾ ਵੀਰੇ ਜਿਹਨੂੰ ਕਹਿੰਦੇ ਨੇ ਯਾਰ, ਬਹੁਤ ਠੰਡੀ ਸੀਲ ਦਾ ਤੇ ਗਰਮ ਵਾਲਾ ਆਪਣੇ ਕੋਲ ਸਿਸਟਮ ਹੀ ਨਹੀਂ ਹੁੰਦਾ ਨਾ ਵੀਰੇ ਯਾਰ।
ਓਕੇ ਜੀ, ਲੈ ਨਹੀਂ ਵੀਰੇ ਨਹੀਂ, ਉਹ ਤਾਂ
ਥੋੜਾ ਜਿਹਾ ਬੱਚੇ ਦਾ ਕਰਦੀ ਆ।
ਕੋਈ ਚੱਕਰ ਨਹੀਂ, ਕਿਉਂਕਿ ਆਪਾਂ ਲੰਮੀ ਲਿਆਉਣੇ ਨਾ।
ਹਾਂ ਹਾਂ, ਥੋੜਾ ਜਿਹਾ ਆਪਣਾ।
ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਤੇ ਲੇਵਾ ਜੇ ਹੁਣ ਵੀ ਦੁੱਧ ਕੱਢਣ ਲੱਗ ਜੀਏ ਚੰਗਾ ਹੀ ਕੱਢ ਦੂ ਹਨਾ।
ਹਾਂ ਹਾਂ, ਤੇ ਬਾਕੀ ਤੇ ਗੁੜ ਦਾ ਗੱਟਾ ਹੀ ਲੇਵਾ ਗਾ ਮੇਰੇ ਪਲੱਸ ਪੁਆਇੰਟ ਇੱਕ ਬੱਸੀ ਆ ਮਗਰ ਦੇਖੀ, ਨੰਨੀ ਪੈਂਦੀ ਬੱਸੀ ਦਿਖਾ ਦੀ ਮੜ, ਬਹੁਤ ਚੰਗੀ ਦੇਖੀ, ਨਿੱਕਾ ਨਿੱਕਾ ਹੀ ਕੰਨ ਹੈ
ਜਮਾ ਜਮਾ ਵੀਰੇ ਜਮਾ। ਹਾਂ ਬੱਚੀ ਬਹੁਤ ਪਿਆਰੀ ਆ ਯਾਰ ਹਨਾ। ਚਲੋ ਫਿਰ ਮਾਰੋ ਧਾਰਾਂ।
ਮਾਰ।
ਆਹ ਦੇਖੋ ਵੀਰੋ ਬੱਚਾ ਜਾਉਂਦਾ ਤੁਸੀਂ ਦੇਖ ਸਕਦੇ, ਮੈਂ ਕੋਈ ਚੱਕਰ ਹੀ ਨਹੀਂ ਆ ਰਿਹਾ ਜ਼ਿਆਦਾ ਨਾ।
ਹਾਂ ਬਾਈ, ਇੱਕ ਨੰਬਰ ਹੈ ਵੀਰੇ ਯਾਰ।
ਆਹ ਦੇਖੋ ਵੀਰੋ ਵੱਛੀ ਫਿਰ ਸੂਤੇ ਮਾਰਦੀ ਆ ਨਾ, ਬੜੀ ਪਿਆਰੀ ਆ।
ਸੁੱਤੇ ਮਾਰਦੇ ਤੇ ਨਾਲੇ ਨਿਆਣੇ ਮੂਣੇ ਦੀ ਤਾਂ ਲੋੜ ਹੀ ਨਹੀਂ ਹੁੰਦੀ ਆਪਣੇ ਪਸ਼ੂ ਦੀ, ਤੈਨੂੰ ਪਤਾ ਤਾਂ ਹੈਗਾ ਵੀਰੇ ਹਨਾ।
ਚਮਕੌਰ ਯਾਰ ਥਣ ਥੁਣ ਗਾਜਰ ਵਰਗਾ ਕੱਢ ਕੇ ਮਾਰਿਆ ਹਨਾ, ਕਰੰਟ ਵਾਲਾ।
ਹਾਂ ਦੇਖੀ ਚੋਂਚ ਤੇ ਬੱਸੀ ਕਿਸੇ ਵੀ ਤਰ੍ਹਾਂ ਨਹੀਂ ਹੈਗੀ ਵੀਰੇ ਯਾਰ।
ਬਾਕੀ ਦੇ ਥਣ ਦੇ ਵਿੱਚ ਦੀ ਬਹੁਤ ਮੂੰਹ ਦੇਖ ਲਓ ਇੰਨਾ ਚਲਕਦਾ ਹਨਾ।
ਹਾਂ, ਬਾਹਰ ਸਿਆ ਮਾਰਿਆ, ਸਿਓ ਵਰਗਾ ਥਣ ਕੱਢ ਕੇ ਮਾਰਿਆ ਵੀਰੇ ਯਾਰ।
ਜਮਾ ਜਮਾ ਯਾਰ
ਆਪਾਂ ਥਣ ਲਈ ਵੀ ਆਪਣੀ ਮਾੜੀ ਹੁੰਦੀ ਦੇਖੀ ਲੈ, ਐ ਉਂਗਲਾਂ ਵੀ ਨਹੀਂ ਹਿਲਦਾ ਵੀਰੇ, ਇਦਾਂ ਦਾ ਕਰੰਟ ਮਾਰ ਦੇਖੀ ਥਣ।
ਬੜਾ ਚੰਗਾ ਥਣ ਲੱਗਿਆ ਯਾਰ, ਗਧਾਲਿਆ ਵਰਗਾ ਕਹਿ ਸਕਦੇ ਆਪਾਂ ਇਹਨੂੰ ਹਨਾ।
ਹਾਂ, ਗਿੱਠ ਗਿੱਠ ਦੇ ਲੇਵਾ ਲਈ ਫਿਰ ਦੇਖ ਮੂਰਾ ਗੋਠਾ ਵੀਰੇ ਬਰਾਬਰ, ਤਾਈਓ 20 ਕਿਲੋ ਦੁੱਧ ਕੱਢੂਗੀ, ਕਹਿਣ ਨਾਲ ਨਹੀਂ ਆਪਾਂ ਕਹਿੰਦੇ।
ਜਮਾ ਮੂਹਰੇ ਵੀ ਹਨਾ ਗੁੱਠਾ ਗੱਠਾ ਕਿੱਥੋਂ ਤੱਕ ਜਮਾ ਜਮਾ, ਕਹਿਣ ਦੀ ਗੱਲ ਨਹੀਂ ਹੈਗੀ।
ਹਾਂ ਦੇਖਿਆ ਚੋਣ ਦਿਖਾ ਦੇਣਾ ਬਾਹਰ,
ਆਹ ਦੇਖੋ ਜੀ ਥੱਲੇ ਤਾਂ ਨੀਂਦ ਆਉਣ ਵਾਲੀ ਗੱਲ ਹੀ ਆ ਹਨਾ।
ਬਾਹਲੀ ਚੰਗੀ ਆ ਭਰਾ ਯਾਰ।
ਤੇ ਚੀਜ਼ ਵਰਗੀ ਧਾਰ ਪੈਂਦੀ ਆ ਨਾ ਚਮਕੌਰ।
ਹਾਂ ਬਾਈ ਨਿਆਰੇਦਾਰ ਬਾਈ, ਇੱਕ ਨੰਬਰ ਦੇਖੀ ਲੈ।
ਦੂਜਾ ਜੋ ਵੀ ਮਾਰ ਦਿਓ, ਮੈਂ ਕਹਿੰਦਾ ਯਾਰ ਮੁੱਕਣ ਰੱਖਣ ਵਾਲਾ ਤਾਂ ਕੋਈ ਕੰਮ ਹੀ ਨਹੀਂ ਹਨਾ, ਇਹ ਕਿਹੜਾ ਮੁੱਕਦੀ ਆ।
ਹਾਂ ਤੇ ਲੈ, ਹਾਂ ਚੋਣ ਬਾਹਲਾ ਚੰਗਾ ਵੀਰੇ।
ਹਨਾ ਕੋਈ
100 ਦੀ 100 ਆ ਜੀ। ਓਕੇ ਚਮਕੌਰ, ਜਮਾ ਤਸੱਲੀ ਵਾਲਾ ਸੌਦਾ ਵੀਰ ਹਨਾ।
ਵਾਹ, ਬਾਹਲੀ ਇੱਕ ਨੰਬਰ ਆ ਭਰਾ ਮੇਰਿਆ।
ਹੂੰ
ਆਪਾਂ ਤੇਰੇ ਚੈਨਲ ਰਾਹੀਂ 80-90% ਤਾਂ ਵੀਰੇ ਆਨਲਾਈਨ ਹੀ ਜਾਂਦੀ ਆਪਣੀ ਜ਼ਿਆਦਾਤਰ ਆਪਣੀ।
ਓਕੇ ਓਕੇ ਯਾਰ, ਪੈਰ ਗੱਡੀ ਖੜੀ ਆ ਹੁਣ, ਇਹ ਚ ਕਿਹੜਾ ਕੋਈ ਨੁਕਸ ਆ?
ਹਾਂ ਹਾਂ, ਨਿਆਣਾ ਪਾਉਣ ਦੀ ਲੋੜ ਨਹੀਂ, ਨਿਆਣਾ ਨਹੀਂ ਪਾਇਆ ਪੂਰਾ, ਪਾ ਲਓ ਤੁਹਾਡੀ ਮਰਜ਼ੀ ਹੈ ਨਾ।
ਆਹ ਦੇਖੋ, ਅੱਧੀ ਬਾਲਟੀ ਕਰਕੇ ਮਾਰੀ ਬਾਈ ਨੇ, ਕੋਈ ਉਵੇਂ ਨਹੀਂ ਹੈਗਾ ਵੀ। ਆਹ ਦੇਖੋ ਲੈ, ਚਵਾਈ ਵਾਲਾ ਕੰਮ ਹੀ ਹੋ ਗਿਆ ਯਾਰ ਆਹ ਤਾਂ ਹਨਾ।
ਲੈ ਹਾਂ ਲੈ,
ਮਾਰ ਦੇ ਯਾਰ ਕਤਾਰਾ ਹੋਰ, ਹੁਣ ਫਿਰ ਤਸੱਲੀ ਜੀ ਕਰਾ ਹੀ ਦੇਗੀ। ਆਹ ਦੇਖੋ ਜੀ, ਤੇ ਬੋਲਾ ਫਿਰ ਚਮਕੌਰ ਸਵੇਰੇ ਵੀ ਕੱਢਿਆ ਸੀ।
ਸਵੇਰੇ ਖੜੇ 4-5 ਕਿਲੋ ਵੀਰੇ।
ਓਕੇ ਜੀ, ਤਸੱਲੀ ਵਾਲਾ ਸੌਦਾ ਯਾਰ, ਪੈਰ ਨਹੀਂ ਹਿਲਾਇਆ ਬੈਠ ਨੇ ਜਿੱਥੇ ਧਰ ਲਿਆ ਹਨਾ।
ਲੈ ਹਾਂ, ਜਿੱਥੇ ਖੜ ਗਈ ਵੀਰੇ ਉਹ ਨਹੀਂ ਗੱਲ।
ਚਲੋ ਬਸ ਜੀ, ਦੁੱਧ ਵੀ ਫਿਰ 3-4 ਕਿਲੋ ਕੱਢ ਕੇ ਮਾਰਿਆ ਆਪਾਂ ਹਨਾ।
ਹਾਂ ਲੈ,
ਦਿਖਾਇਓ ਮਾੜਾ। ਆਹ ਦੇਖੋ ਜੀ, ਲਓ ਤੁਹਾਨੂੰ ਚਵਾਈ ਵਾਲਾ ਕੰਮ।
ਕਹਿਣ ਦੀ ਗੱਲ ਨਹੀਂ, ਦੁਬਾਰੇ ਫੇਰ ਬਜਾ ਕੁਝ ਵੀ ਨਹੀਂ ਕਹਿੰਦੀ, ਇਹ ਕਰਮ ਵਾਲੀ ਵੀਰੇ। ਲੈ ਲੈ
ਨਹੀਂ ਨਹੀਂ, ਇਹਨੇ ਕੀ ਕਹਿਣਾ ਯਾਰ।
ਲੈ,
ਆਹ ਦੇਖੋ ਜੀ, ਬਸ ਵੀਰੇ। ਹਾਂਜੀ,
ਮੁੱਲ ਕਰਾ ਲਾ ਵੀਰੇ ਦਾ, ਇਹ ਜਿਹੜਾ ਮੈਂ 95 95 ਨਹੀਂ ਬੱਸੀਆਂ ਵੇਚੀਆਂ ਨੇ, ਬਸ ਦੋ ਘੜ 80 ਦੀ ਦੇ ਦਾਂਗੇ ਭਰਾ ਮੇਰਾ, 78 ਦੀ ਦੇ ਦਾਂਗੇ ਵੀਰੇ ਯਾਰ।
ਬਸ ਜਾਇਜ਼ ਜੇ ਦੱਸ। 78,000 ਦੀ। ਓਕੇ ਯਾਰ, ਗੱਲਬਾਤ ਜਮਾ ਜਾਇਜ਼।
ਮਗਰ ਵੀ ਬੱਸੀ ਤੇ ਪਲੱਸ ਪੈਂਟ ਆਪ ਵੀ ਬੱਸੀ ਆ ਵੀਰੇ।
ਆਹ ਦੇਖੋ ਜੀ ਥਾਂ।
ਥਾਣ ਲੇਵੇ ਦੀ ਬਾਹਲੀ ਇੱਕ ਨੰਬਰ ਆ, ਖਬਰਦਾਰ ਆ, ਪਰ ਜਿੰਨੀ ਕਿਸੇ ਤੱਕ ਵਿੱਚ ਮੇਰੇ ਵੀਰਾਂ ਨੇ ਬਹੁਤ ਮੈਨੂੰ ਫੋਨ ਵੀ ਆਇਆ ਸ਼ਹਿਰ ਦੇ, ਉਹ ਨਿਕਲਦੀ ਨਹੀਂ ਕਿੰਨਾ ਕਰੇ ਆਣ ਕੇ ਨਹੀਂ ਨਿਕਲਦਾ ਭਰਾ ਮੇਰੇ ਦੰਦਾ ਤੇ ਹਾਂ ਦੇ ਕੇ ਹੀ ਤੋਰਾਂਗੇ, ਮਾਂ ਦੇ ਕੇ ਤੋਰ ਦਾਂਗੇ ਆਪਾਂ, ਜਿਹੜਾ ਬੰਦਾ ਲੈਣ ਵਾਲਾ ਜਿਹੜਾ ਬੰਦਾ ਊਂ ਡਾਂਗਾ ਮਾਰੀ ਜਾਵੇ ਪਾਣੀ 'ਚ, ਉਹਦਾ ਫਾਇਦਾ ਕੋਈ ਨਹੀਂ ਨਾ ਵੀਰੇ।
ਤੇ ਮਾਨਦਾਨ ਹੋ ਜੂ ਬਾਈ। ਨੰਬਰ ਬੋਲ ਦਿਓ, ਨੰਬਰ ਬੋਲ ਦਿਓ ਫਿਰ।
ਨੰਬਰ 9779477444, ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਧੰਨਵਾਦ ਜੀ, ਇੱਕ ਐਰ ਸ਼ਹਿਰ ਐਕਸੀ ਤੁਹਾਨੂੰ ਦਿਖਾਤੀ। ਧੰਨਵਾਦ।